ਜੇ ਹੁਣ ਬੁਲਟ ਹੋਇਆ ਤਾਂ ਕਾਲਜ ਜਾਣਾ, ਨਹੀਂ ਜਾਣਾ ਨਹੀਂ ਹੈਗਾ। ਲੋਕਾਂ ਦੇ ਘਰ ਦੇ ਦੇਖ ਲਾ ਮੁੰਡਿਆਂ ਨੂੰ ਬੁਲਟ, ਥਾਰ ਕੀ ਕੀ ਦਵਾਈ ਜਾਂਦੇ ਨੇ, ਇੱਕ ਮੇਰੇ ਘਰ ਦੇ ਯਾਰ ਯਾਰ ਕੇ ਯਾਰ ਦਿਮਾਗ ਖਰਾਬ ਕਰਿਆ ਹੋਇਆ ਇਹਨਾਂ ਨੇ ਯਾਰ ਅੱਜ।
ਆਹ ਕੀ ਹੋ ਗਿਆ?
ਬਾਪੂ ਯਾਰ ਦਵਾ ਦੇ ਯਾਰ ਬੁਲਟ ਯਾਰ, ਕੱਦਾ ਛੇ ਮਹੀਨੇ ਹੋ ਗਏ ਮੈਨੂੰ ਤਾਂ, ਸਾਰੇ ਮੁੰਡੇ ਕਾਲਜ 'ਚ ਕੋਈ ਥਾਰ ਲੈ ਕੇ ਆਉਂਦਾ ਯਾਰ।
ਫਿਰ ਗੁੱਸੇ ਕਾਹਨੂੰ ਹੋਣਾ, ਬੁ- ਬੁਲਟੇ ਚਾਹੀਦਾ, ਕੱਲ੍ਹ ਨੂੰ ਦਵਾ ਦਿੰਦਾ ਤੈਨੂੰ।
ਠੀਕ ਆ ਬਾ- ਚਲੋ ਆਹ ਖੁਸ਼ੀ ਫਿਰ ਮੰਮੀ ਨੂੰ ਸੁਣਾਉਣਾ ਮੈਂ ਫਿਰ। ਇੱਕ ਖੁਸ਼ਖਬਰੀ ਹੋ ਗਈ, ਬਾਪੂ ਮੰਨ ਗਿਆ, ਕੱਲ ਨੂੰ ਲਿਆਉਣਾ ਬੁਲਟ ਆਪਾਂ ਨੇ।
ਪੁੱਤ, ਤੈਨੂੰ ਪਤਾ ਤਾਂ ਹੈਗਾ ਨਾਲੇ ਹੱਥ ਕਿੰਨਾ ਟਾਈਟ ਆ, ਤੇਰੀ ਭੈਣ ਦਾ ਤਾਂ ਵਿਆਹ ਕਰਕੇ ਹਟੇ ਆਪਾਂ ਹੁਣ।
ਮਾਤਾ, ਤੁਹਾਡੀ ਤਾਂ ਆਹੀ ਗੱਲ ਆ ਹੁੰਦੀ ਆ ਹਮੇਸ਼ਾ। ਹੁਣ ਬਾਪੂ ਮੰਨ ਗਿਆ। ਮਾਪੇ ਤਾਂ ਬੱਚਿਆਂ ਦਾ ਚਿਹਰਾ ਪੜ੍ਹ ਲੈਂਦੇ ਹੁੰਦੇ ਨੇ, ਬੱਚਿਆਂ ਦੇ ਦਿਲ ਕੀ ਚਾਹੀਦਾ ਉਹਨਾਂ ਨੂੰ, ਕੀ ਉਹਨਾਂ ਦੀ ਖੁਆਇਸ਼ਾਂ ਨੇ।
ਚੱਲ ਕੋਈ ਨਾ, ਦਵਾ ਦਾਂਗੇ ਤੈਨੂੰ।
ਠੀਕ ਆ ਮਾਤਾ, ਹੁਣ ਪੱਕੇ ਰਹੋ, ਕੱਲ ਨੂੰ ਮੈਂ ਜਾਣਾ, ਹੁਣ ਮੈਂ ਦੱਸਦਾ ਆਪਣੇ ਦੋਸਤਾਂ ਨੂੰ ਖੁਸ਼ਖਬਰੀ ਦੇ ਦਾਂ ਫੋਨ ਕਰਕੇ।
ਠੀਕ ਆ। ਕਿੰਨੇ ਆਰਾਮ ਨਾਲ ਕਹਿਤਾ ਇਹਨੇ ਵੀ ਬੱਚਿਆਂ ਦਾ ਚਿਹਰਾ ਮਾਪੇ ਪੜ੍ਹ ਲੈਂਦੇ ਨੇ। ਗੱਲ ਤਾਂ ਇਹਦੀ ਸਹੀ ਆ, ਮਾਪੇ ਤਾਂ ਬੱਚਿਆਂ ਦਾ ਚਿਹਰਾ ਪੜ੍ਹ ਲੈਂਦੇ ਨੇ, ਬੱਚੇ ਨਹੀਂ ਪੜ੍ਹ ਪਾਉਂਦੇ। ਆਪਣੀਆਂ ਡਿਮਾਂਡਾਂ ਰੱਖ ਦਿੰਦੇ ਨੇ ਬਸ ਵੀ ਸਾਡੀਆਂ ਤਾਂ ਡਿਮਾਂਡਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ।